ਧਨਾਸਰੀ ਮਹੱਲਾ ਪੰਜਵਾ। ਜਨ ਕੀ ਕੀਨੀ ਪਾਰ ਬ੍ਰਹਮ ਸਾਰ,
ਜੋ ਮਹਾਰਾਜ ਦੇ ਜਨ ਸੇਵਕ ਆ, ਉਹਨਾਂ ਦੀ ਸਾਰ ਸੰਭਾਲ ਵਾਹਿਗੁਰੂ ਨੇ ਆਪਦੇ ਜਾਣ ਕੇ ਕੀਤੀ ਹੈ।
ਨਿੰਦਕ ਟਿਕਨ ਨਾ ਪਾਵਨ ਮੂਲੇ,
ਜਿਹੜੇ ਉਹਨਾਂ ਦੀ ਨਿੰਦਿਆ ਕਰਨ ਵਾਲੇ ਉਹ ਟਿਕਣਾ ਨਹੀਂ ਪਾਉਂਦੇ ਮੂਲ ਉੱਕਾ ਹੀ ਕਦਾਚਿਤ ਵੀ।
ਊਡ ਗਏ ਬੇਕਾਰ।
ਉਹ ਤਾਂ ਉੱਡ ਕੇ ਵਕਾਰੀ ਆਦਮੀ ਖੋਟੀਆਂ ਕਾਰਾਂ ਕਰਨ ਵਾਲੇ ਵਾਬ ਰੋਲੇ ਦੇ ਨਾਲ ਜਿਵੇਂ ਪੱਤਰੇ ਉੱਡ ਜਾਂਦੇ ਹੈ, ਐਂ ਉੱਡ ਕੇ ਸਾਧ ਸੰਗਤ ਜੀ ਆਪਣੇ ਸੰਕਲਪਾਂ ਰੂਪੀ ਹਵਾ ਦੇ ਨਾਲ ਹੀ ਵਕਾਰੀ ਲੋਕ ਕਾਲ ਰੂਪੀ ਹਵਾ ਦੇ ਵਗਣੇ ਕਰਕੇ ਉਹ ਖੋਟੀਆਂ ਦੂਜੀਆਂ ਕਾਰਾਂ ਕਰਨ ਵਾਲੇ ਉੱਡ ਕੇ ਦੁਨੀਆ ਤੋਂ ਕੂਚ ਕਰ ਗਏ।
ਰਹਾਉ। ਜਹ ਜਹ ਦੇਖੋ ਤਹ ਤਹ ਸੁਆਮੀ,
ਉਹਨਾਂ ਗੁਰਮੁਖਾਂ ਦੇ ਅੰਦਰ ਨਹੀਂ ਵੈਰ ਵਿਰੋਧ, ਉਹ ਤਾਂ ਇਉਂ ਕਹਿੰਦੇ ਜਿੱਥੇ ਜਿੱਥੇ ਅਸੀਂ ਵੇਖਦੇ ਉੱਥੇ ਮਹਾਰਾਜ ਆ ਮਾਲਕ ਹੀ ਹੈ।
ਕੋਇ ਨਾ ਪਹੁੰਚਨ ਹਾਰ।
ਇਹੋ ਜਿਹੇ ਜਿਹੜੇ ਮਹਾਂਪੁਰਖ ਨਿਰਵੈਰ ਹੈ, ਉਹਨਾਂ ਦੀ ਬਰਾਬਰੀ ਕਰਨ ਵਾਸਤੇ ਕੋਈ ਪਹੁੰਚਣ ਵਾਲਾ ਕੋਈ ਯਤਨ ਕਰੇ ਨਹੀਂ ਪਹੁੰਚ ਸਕਦਾ ਹੈ।
ਜੋ ਜੋ ਕਰੈ ਅਵਗਿਆ ਜਨ ਕੀ,
ਜਿਹੜਾ ਉਹਨਾਂ ਪਿਆਰਿਆਂ ਦੀ ਬੇਅਦਬੀ ਕਰਦਾ ਨੇ, ਜਿਹੜਾ ਜਿਹੜਾ ਜਨਪੁਰਖ
ਹੋਏ ਗਿਆ ਤਤ ਛਾਰ।
ਉਹ ਝੱਟ ਹੀ ਸੁਆਹ ਹੋ ਜਾਂਦਾ, ਖਾਕ ਹੋ ਜਾਂਦਾ ਹੈ ਦੁਨੀਆ ਦੇ ਵਿੱਚ, ਉਹਦੀ ਧੂੜ ਉੱਡਦੀ ਹੈ ਲਾਹਨਤਾਂ ਦੀ।
ਕਰਨ ਹਾਰ ਰਖਵਾਲਾ ਹੋਆ,
ਜੋ ਜਗਤ ਨੂੰ ਕਰਨ ਵਾਲਾ ਪਰਮੇਸ਼ਰ ਹੈ, ਪਾਲਣਾ ਕਰਨ ਵਾਲਾ, ਭਗਤਾਂ ਦੀ ਰੱਖਿਆ ਕਰਨ ਵਾਲਾ, ਉਹਨਾਂ ਦਾ ਆਪ ਵਾਹਿਗੁਰੂ ਰਾਖਾ ਹੋਇਆ ਹੈ।
ਜਾ ਕਾ ਅੰਤ ਨ ਪਾਰਾਵਾਰ।
ਜਿਸ ਵਾਹਿਗੁਰੂ ਦਾ ਅੰਤ ਰਾਰ ਪਾਰ ਲੋਕ ਪਰਲੋਕ ਕਰਕੇ ਪਾਇਆ ਨਹੀਂ ਜਾਂਦਾ ਹੈ।
ਨਾਨਕ ਦਾਸ ਰਖੇ ਪ੍ਰਭ ਆਪਣੇ,
ਸਤਿਗੁਰੂ ਜੀ ਕਹਿੰਦੇ ਨੇ ਆਪਦੇ ਬਣਾ ਕੇ ਸੇਵਕ ਵਾਹਿਗੁਰੂ ਨੇ ਰੱਖ ਲਏ ਹਾਂ।
ਨਿੰਦਕ ਕਾਢੇ ਮਾਰ।
ਨਿੰਦਕਾਂ ਨੂੰ ਮਾਰ ਕੇ ਕੱਢਤਾ, ਜਿਵੇਂ ਪਿਰਥੀਆ ਨਿਕਲ ਗਿਆ ਸੀ ਅੰਮ੍ਰਿਤਸਰ ਸਾਹਿਬ ਵਿੱਚੋਂ, ਐਵੇਂ ਮਨੁੱਖਾਂ ਦੇਹ ਤੋਂ ਵੀ ਕੱਢ ਕੇ ਜੂਨਾਂ 'ਚ ਹੀ ਭਟਕਾਇਆ ਹੈ, ਮਾਰੇ ਹਨ।
ਧਨਾਸਰੀ ਮਹੱਲਾ ਪੰਜਵਾ। ਘਰ ਨਾਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ।
ਪੜਤਾਲ ਛੰਦ ਪਾਟਵੇਂ ਤਾਲ ਜਿਸ ਵਿੱਚ ਪੈਣ ਜਾਂ ਤਾਲ ਹੀ ਤਾਲ ਜਿਸ ਵਿੱਚ ਪਵੇ, ਐਸਾ ਪੜਤਾਲ ਛੰਦ ਹੈ। ਵਾਹਿਗੁਰੂ ਦੀ ਪੜਤਾਲ ਖੋਜ ਜਿਸ ਵਿੱਚ ਹੋਵੇ ਪਰਮੇਸ਼ਰ ਦੀ ਪ੍ਰਾਪਤੀ ਦੀ। ਨੌਵੇਂ ਘਰ ਸੁਰਤਾਰ ਚੋਂ ਝਾੜਦੇ ਹਮਾਰੇ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਰਕੇ ਪ੍ਰਾਪਤ ਹੁੰਦਾ ਹੈ।
ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ।
ਹੇ ਭਾਈ, ਮਹਾਰਾਜ ਦੇ ਅੱਗੇ ਅਰਦਾਸ ਕਰੋ, ਹੇ ਹਰੀ ਆਪਦੇ ਚਰਨਾਂ ਦੀ ਅਸੀਂ ਸ਼ਰਨ ਹਾਂ ਅਤੇ ਹੇ ਗੋਬਿੰਦ ਪ੍ਰਿਥਵੀ ਰੱਖਿਆ ਕਰਨ ਵਾਲੇ, ਹੇ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲੇ,
ਦਾਸ ਆਪਣੇ ਕਉ ਨਾਮ ਦੇਵ,
ਮਹਾਰਾਜ ਆਪਦੇ ਸੇਵਕਾਂ ਨੂੰ ਨਾਮ ਦੀ ਦਾਤ ਦੇਣਾ ਕਰੋ, ਬਖਸ਼ਿਸ਼ ਕਰੋ ਆਪ।
ਦ੍ਰਿਸ਼ਟ ਪ੍ਰਭ ਧਾਰਹੁ, ਕਿਰਪਾ ਕਰ ਤਾਰਹੁ।
ਹੇ ਮਹਾਰਾਜ ਕਿਰਪਾ ਦ੍ਰਿਸ਼ਟੀ ਧਾਰਨਾ ਕਰੋ ਤੇ ਆਪ ਤਾਰਨਾ ਕਰੋ ਸਾਡੇ ਤਾਈਂ।
ਭੁਜਾ ਗਹਿ ਕੂਪ ਤੇ ਕਾਢ ਲੇਵਹੁ।
ਸਾਡੀ ਬਿਰਤ ਰੂਪੀ ਭੁਜਾ ਪਕੜ ਕੇ ਸੰਸਾਰ ਅੰਧਾ ਖੂਹ ਹੈ, ਇਹ ਤੋਂ ਕੱਢ ਲਓ, ਪਾਰ ਕਰ ਲਓ, ਗਿਆਨ ਦਾ ਹਨੇਰਾ ਹੈ ਜਿਸ ਵਿੱਚ।
ਰਹਾਉ। ਕਾਮ ਕ੍ਰੋਧ ਕਰ ਅੰਧ।
ਇਹ ਸਰੀਰ ਵੀ ਅੰਧੇ ਖੂਹ ਦੀ ਨਿਆਈ ਹੈ, ਇਹਦੇ 'ਚ ਗਿਆਨ ਦਾ ਹਨੇਰਾ ਹੈ, ਕਿਰਪਾ ਕਰ ਕੱਢ ਲਓ, ਦੇਹ ਅਭਿਮਾਨ ਤੋਂ ਛੁਡਾ ਲਓ।
ਰਹਾਉ। ਕਾਮ ਕ੍ਰੋਧ ਕਰ ਅੰਧ, ਮਾਇਆ ਕੇ ਤੰਧ।
ਇਹ ਜੀ ਕਾਮ ਕ੍ਰੋਧ ਕਰਕੇ ਜੀਵ ਅੰਧੇ ਅਗਿਆਨੀ ਹੋ ਰਹੇ ਹੈ, ਮਾਇਆ ਦੇ ਬੰਧਨ ਪਏ ਹੋਏ ਹਨ, ਬੱਝੇ ਹੋਏ ਹਨ।
ਅਨਕ ਦੋਖਾ ਤਨ ਸਾਧ ਪੂਰੇ।
ਅਨੇਕ ਪ੍ਰਕਾਰ ਦੇ ਦੋਸ਼ ਕਰਨ ਵਾਲੇ ਹਨ, ਸ਼ਬਦ ਸਪਰਸ਼ ਰੂਪ ਰਸ ਗੰਧ, ਤਨ ਸਰੀਰ ਜਿਹੜਾ ਹੈ ਭਰਿਆ ਹੋਇਆ ਦੋਸ਼ਾਂ ਨਾਲ, ਉੱਤੋਂ ਚੰਗੇ ਪੋਜੀਸ਼ਨ ਬਣਾ ਕੇ ਛਾਦ ਢਕੀ ਫਿਰਦੇ ਹੈ। ਚੰਗੀ ਪੋਜੀਸ਼ਨ ਤੋਂ ਚੰਗੇ ਭਲੇ ਮਾਨਸ, ਚੰਗੀ ਪੁਸ਼ਾਕ ਪਹਿਨ ਲੈਣੀ, ਕਾਪੜ ਪਹਿਨ ਕਰੇ ਸ਼ਿੰਗਾਰ, ਸ਼ਿੰਗਾਰ ਚੰਗੇ ਬਣਾ ਲੈਣੇ, ਮੱਥੇ ਤਿਲਕ ਲਾ ਲੈਣਾ, ਚੰਗੇ ਬਣ ਕੇ ਬਹਿ ਜਾਣਾ। ਇਹ ਉੱਤੋਂ ਹੈ ਤਾਂ ਇਹ ਪੂਰੇ ਹੋਏ ਵਿਕਾਰਾਂ ਦੇ ਨਾਲ, ਉੱਤੋਂ ਢਕੇ ਹੋਏ ਆ ਭਲਮਾਨਸੀ ਦੇ ਵੇਸ ਨਾਲ।
ਪ੍ਰਭ ਬਿਨਾ ਆਨ ਨਾ ਰਾਖਨ ਹਾਰਾ।
ਹੇ ਪ੍ਰਭੂ, ਆਪ ਤੋਂ ਬਿਨਾਂ ਸਾਡੀ ਰੱਖਿਆ ਕਰਨ ਵਾਲਾ ਹੋਰ ਕੋਈ ਨਹੀਂ ਹੈ।
ਨਾਮ ਸਿਮਰਾਵਹੁ ਸਰਨ ਸੂਰੇ।
ਹੇ ਸ਼ਰਨਾਨ ਰੱਖਣ ਵਾਲੇ ਸੂਰਵੀਰ ਮਹਾਰਾਜ, ਇਸ ਲੋਕ 'ਚ ਵੀ ਤੇ ਪਰਲੋਕ 'ਚ ਵੀ ਰੱਖਿਆ ਕਰਨ ਵਾਲੇ, ਆਪ ਦਾ ਨਾਮ ਸਿਮਰਾਵੋ ਸਾਨੂੰ।
ਪਤਿਤ ਉਧਾਰਨਾ ਜੀ ਜੰਤ ਤਾਰਨਾ।
ਹੇ ਪਾਪੀਆਂ ਦੇ ਉਧਾਰ ਕਰਨ ਵਾਲੇ, ਹੇ ਜੀ ਜੰਤ ਛੋਟੇ ਵੱਡਿਆਂ ਨੂੰ ਸਾਰਿਆਂ ਨੂੰ ਤਾਰਨ ਵਾਲੇ ਪਰਮੇਸ਼ਰ,
ਵੇਦ ਉਚਾਰ ਨਹੀਂ ਅੰਤ ਪਾਇਓ।
ਵੇਦਾਂ ਨੂੰ ਵੀ ਮਾਰਿਆ ਆਪਦਾ ਉਚਾਰਨ ਕਰਕੇ ਅੰਤ ਨਹੀਂ ਪਾਇਆ, ਬੇਅੰਤ ਬੇਅੰਤ ਕਰਕੇ ਨੇਤ ਨੇਤ ਕਰਕੇ ਵੇਦ ਕਹਿੰਦੇ ਹਨ। ਵੇਦਾਂ ਦੇ ਉਚਾਰਨ ਵਾਲੇ ਬ੍ਰਹਮਾ ਆਦਿਕਾਂ ਨੂੰ ਵੀ, ਵਿਆਸ ਆਦਿਕਾਂ ਨੂੰ ਵੀ ਆਪਦਾ ਅੰਤ ਨਹੀਂ ਪਾਇਆ, ਰਿਸ਼ੀਆਂ ਮੁਨੀਆਂ ਨੂੰ ਵੀ।
ਗੁਣ ਹੈ ਸੁਖ ਸਾਗਰਾ ਬ੍ਰਹਮ ਰਤਨਾਗਰਾ।
ਹੇ ਗੁਣਾਂ ਦੇ ਸੋ ਗੁਣਾਂ ਦੇ ਸੁਖਾਂ ਦੇ ਸਮੁੰਦਰ, ਹੇ ਪਰਮੇਸ਼ਰ, ਗੁਣ ਹੈ ਸਾਰਿਆਂ ਗੁਣਾਂ ਦੇ ਸਾਗਰ ਤੇ ਸੁਖਾਂ ਦੇ ਸਮੁੰਦਰ, ਹੇ ਬ੍ਰਹਮ ਵਿਆਪਕ, ਹੇ ਰਤਨਾਂ ਦੀ ਆਦਰ ਖਾਣੀ, ਰਤਨ ਵਿਰਾਗ ਆਦਿਕਾਂ ਦੀ ਆਦਰ ਖਾਣੀ,
ਭਗਤ ਵਛਲ ਨਾਨਕ ਗਾਇਓ।
ਹੇ ਭਗਤਾਂ ਦੇ ਆਪ ਦੇ ਆਪ ਪੱਥਰ ਪਿਆਰੇ ਹੋ, ਗੁਰੂ ਸਾਹਿਬ ਜੀ ਕਹਿੰਦੇ ਆਪ ਨੂੰ ਗਾਉਣਾ ਕੀਤਾ ਹੈ।
ਧਨਾਸਰੀ ਮਹੱਲਾ ਪੰਜਵਾ। ਹਲਤ ਸੁਖ ਪਲਤ ਸੁਖ ਨਿਤ
ਹੇ ਸਾਧ ਸੰਗਤ ਜੀ, ਪਰਮੇਸ਼ਰ ਦਾ ਭਜਨ ਇਹੋ ਜਿਹਾ ਹੈ, ਹਲਤ ਇਸ ਲੋਕ 'ਚ ਵੀ ਸੁੱਖ ਹੁੰਦਾ ਹੈ, ਪਲਤ ਪਰਲੋਕ 'ਚ ਵੀ ਸੁੱਖ ਹੁੰਦਾ। ਕਿਹਨੂੰ ਸੁੱਖ ਹੁੰਦਾ ਹੈ?
ਨਿਤ ਸੁਖ ਸਿਮਰਨੋ।
ਜਿਹੜਾ ਸੁੱਖ ਰੂਪ ਪਰਮੇਸ਼ਰ ਨਿਤ Simran ਕਰਦਾ ਹੈ, ਉਹਨੂੰ ਇਸ ਲੋਕ 'ਚ ਵੀ ਪਰਲੋਕ 'ਚ ਵੀ ਨਿਤ ਸੁੱਖ ਪ੍ਰਾਪਤ ਹੁੰਦਾ Simran ਕਰਕੇ।
ਨਾਮ ਗੋਬਿੰਦ ਕਾ ਸਦਾ ਲੀਜੈ।
ਹੇ ਭਾਈ, ਗੋਬਿੰਦ ਪਰਮੇਸ਼ਰ ਦਾ ਨਾਮ ਸਦਾ ਉਚਾਰਨ ਕਰਦੇ ਰਹੀਏ, ਕਦੇ ਵਿਸਾਰੀਏ ਨਾ।
ਮਿਟਹਿ ਕਮਾਣੇ ਪਾਪ ਚਿਰਾਣੇ।
ਇਹ ਜਿਹੜੇ ਚਿਰੋਕਣੇ ਜਨਮਾਂ ਜਨਮਾਂਤਰਾਂ ਦੇ ਪਾਪ ਕੀਤੇ ਹੈ ਨਾ, ਉਹ ਸਾਰੇ ਕਮਾਏ ਹੋਏ ਮਿਟ ਜਾਂਦੇ ਹਨ।
ਸਾਧ ਸੰਗਤ ਮਿਲ ਮੁਆ ਜੀਜੈ।
ਸਾਧ ਸੰਗਤ ਜੇ ਨਾਮ ਜਪੀਏ, ਮਰਿਆ ਮਨ ਜਿਹੜਾ ਵਾਹਿਗੁਰੂ ਵੱਲੋਂ ਇਹ ਜਿਉਂਦਾ ਹੋ ਜਾਂਦਾ, ਪਰਮੇਸ਼ਰ ਦੇ ਭਜਨ ਨਾਲ ਜਿਉਂ ਪੈਂਦਾ ਹੈ।
ਰਹਾਉ। ਰਾਜ ਜੋਵਨ ਬਿਸਰੰਤ ਹਰ ਮਾਇਆ।
ਹਰੀ ਦਾ ਨਾਮ ਮਾਇਆ ਵਿੱਚ ਲਾ ਕੇ ਇਹ ਮੇਰੇ ਕੋਲ ਰਾਜ ਹੋਵੇ, ਮੇਰੀ ਇਹ ਜਵਾਨੀ ਹੈ, ਇਹ ਹਰੀ ਦੇ ਨਾਮ ਨੂੰ ਮਾਇਆ ਵਿੱਚ ਲਾ ਕੇ ਵਸਾਰ ਦਿੱਤਾ ਜੀਆਂ ਨੇ।
ਮਹਾ ਦੁਖ ਇਹੋ ਮਹਾਂਤ ਕਹੈ।
ਇਹ ਜਿਹੜੀ ਮਾਇਆ ਹੈ, ਮਹਾ ਦੁੱਖ, ਬੜਾ ਭਾਰੀ ਦੁੱਖ ਹੈ। ਇਸ ਗੱਲ ਨੂੰ ਸਾਰੇ ਨਹੀਂ ਕਹਿੰਦੇ, ਮਹਾਤਮਾ ਕਹਿੰਦੇ ਹੈ, ਜੋ ਮਹੱਤ ਪੁਰਖ ਹਨ। ਕਿ ਭੋਗਣੀ ਮਾਇਆ ਹੀ ਬੜਾ ਭਾਰੀ ਦੁੱਖ ਰੂਪ ਹੈ, ਚਿੰਬੜੀ ਹੋਈ ਸਾਰਿਆਂ ਨੂੰ, ਇਹੋ ਹੀ ਜੰਮਣ ਮਰਨ ਦਾ ਕਲੇਸ਼ ਪਾਉਂਦੀ ਹੈ।
ਆਸ ਪਿਆਸ ਰਮਣ ਹਰ Kirtan.
ਵਾਹਿਗੁਰੂ ਦੇ ਦਰਸ਼ਨਾਂ ਦੀ ਆਸ ਰੱਖੋ, ਪਿਆਸੇ ਹੋ ਹਰੀ ਦੇ Kirtan ਦੇ ਉਚਾਰਨ ਦੇ।
ਇਹੋ ਪਦਾਰਥ ਭਾਗਵੰਤ ਲਹੈ।
ਇਹ ਜਿਹੜਾ ਮਹਾਰਾਜ Simran ਕਰਨਾ, ਭਜਨ ਕਰਨਾ, Kirtan ਕਰਨਾ, ਵਾਹਿਗੁਰੂ ਦੇ ਦਰਸ਼ਨਾਂ ਦੀ ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇ ਦਰਸ਼ਨ ਦੇਖੇ। ਇਹ ਪਦਾਰਥ ਹੈ ਵੱਡਿਆਂ ਭਾਗਾਂ ਵਾਲਾ, ਸੁਗੁਣ ਰੂਪੀ ਪਦਾਰਥਾਂ ਨੂੰ ਲੈਂਦਾ ਹੈ, ਉਹ ਭਾਗਾਂ ਵਾਲਾ ਹੈ।
ਸਰਨ ਸਮਰੱਥ ਅਕਥ ਅਗੋਚਰਾ।
ਇਸ ਗੁਣਾਂ ਦੇ ਪਦਾਰਥ ਕਰਕੇ ਭਾਗਵੰਤ ਪਰਮੇਸ਼ਰ ਨੂੰ ਲੈ ਲੈਂਦਾ, ਉਹ ਪੁਰਖ ਪ੍ਰਾਪਤ ਕਰ ਲੈਂਦਾ ਹੈ।
ਸਰਨ ਸਮਰੱਥ ਅਕਥ ਅਗੋਚਰਾ।
ਹੇ ਮਹਾਰਾਜ, ਸ਼ਰਨਾਂਗ ਰੱਖਣ ਵਾਸਤੇ ਸਰਬ ਕਲਾ ਸਮਰੱਥ, ਇਹ ਵੇਦ ਸ਼ਾਸਤਰਾਂ ਕਰਕੇ ਸ਼ਕਤੀ ਵਰਤੀ ਕਰਕੇ ਅਕਥ, ਇਹ ਅਗੋਚਰ ਇੰਦਰੀਆਂ ਦੇ ਅਵਿਸ਼ੇ।
ਪਤਿਤ ਉਧਾਰਨ ਨਾਮ ਤੇਰਾ।
ਇਹ ਮਹਾਰਾਜ ਆਪਦਾ ਨਾਮ ਪਾਪੀਆਂ ਦਾ ਵੀ ਉਧਾਰ ਕਰਨ ਵਾਲਾ ਹੈ।
ਅੰਤਰ ਜਾਮੀ ਨਾਨਕ ਕੇ ਸੁਆਮੀ।
ਇਹ ਸਾਰਿਆਂ ਦੇ ਘਟਾਂ ਘੜੇ ਅੰਦਰ ਦੀ ਜਾਣਨ ਵਾਲੇ ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡੇ ਮਾਲਕ ਪਿਆਰੇ,
ਸਰਬੱਤ ਪੂਰਨ ਠਾਕੁਰ ਮੇਰਾ।
ਤੂੰ ਸਾਰਿਆਂ ਥਾਂ ਹੀ ਪੂਰਨ ਵਿਆਪਕ ਹੈ, ਸਾਡਾ ਠਾਕੁਰ ਸੁਆਮੀ ਹੈ ਹੇ ਪਰਮੇਸ਼ਰ। ਇਸ ਪ੍ਰਕਾਰ ਬੇਨਤੀਆਂ ਕਰੀਏ, ਮਹਾਰਾਜ ਕਿਰਪਾ ਕਰਕੇ ਬਖਸ਼ ਲੈਣ।
ਸਰਨ ਸਮਰੱਥ ਅਕਥ ਅਗੋਚਰਾ।
ਅਕਥ ਅਗੋਚਰ
ਪਤਿਤ ਉਧਾਰਨ ਨਾਮ ਤੇਰਾ।
ਪਤਿ ਉਦਾਹਰਣ ਨਾਮ
ਅੰਤਰ ਜਾਮੀ ਨਾਨਕ ਕੇ ਸੁਆਮੀ। ਸਰਬੱਤ ਪੂਰਨ ਠਾਕੁਰ ਮੇਰਾ।
ਸਰਬੱਤ ਪੂਰਨ ਠਾਕੁਰ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਹੇ
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਪੂਰਨ ਠਾਕੁਰ ਮੇਰਾ।
ਤੂੰ ਸਾਰਿਆਂ ਥਾਂ ਹੀ ਪੂਰਨ ਵਿਆਪਕ ਹੈ, ਸਾਡਾ ਠਾਕੁਰ ਸੁਆਮੀ ਹੈ ਹੇ ਪਰਮੇਸ਼ਰ। ਇਸ ਪ੍ਰਕਾਰ ਬੇਨਤੀਆਂ ਕਰੀਏ, ਮਹਾਰਾਜ ਕਿਰਪਾ ਕਰਕੇ ਬਖਸ਼ ਲੈਣ।
ਸਰਨ ਸਮਰੱਥ ਅਕਥ ਅਗੋਚਰਾ।
ਅਕਥ ਅਗੋਚਰ
ਪਤਿਤ ਉਧਾਰਨ ਨਾਮ ਤੇਰਾ।
ਪਤਿ ਉਦਾਹਰਣ
ਅੰਤਰ ਜਾਮੀ ਨਾਨਕ ਕੇ ਸੁਆਮੀ। ਸਰਬੱਤ ਪੂਰਨ ਠਾਕੁਰ ਮੇਰਾ।
ਸਰਬੱਤ ਪੂਰਨ ਠਾਕੁਰ ਮੇਰਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ
ਹੇ ਗੋ ਪਰਮੇਸ਼ਰ, ਇਸ ਪ੍ਰਕਾਰ ਬੇਨਤੀਆਂ ਕਰੀਏ, ਮਹਾਰਾਜ ਕਿਰਪਾ ਕਰਕੇ ਬਖਸ਼ ਲੈਣ।
ਸਰਨ ਸਮਰੱਥ ਅਕਥ ਅਗੋਚਰਾ, ਪਤਿਤ ਉਧਾਰਨ ਨਾਮ ਤੇਰਾ।
ਅਕਥ ਅਗੋਚਰ ਪਤਿ ਉਦਾਹਰਨ
ਅੰਤਰ ਜਾਮੀ ਨਾਨਕ ਕੇ ਸੁਆਮੀ, ਸਰਬੱਤ ਪੂਰਨ ਠਾਕੁਰ ਮੇਰਾ।
ਸਰਬੱਤ ਪੂਰਨ ਠਾਕੁਰ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
ਹੇ ਸਰਬ ਕਲਾ ਸਮਰੱਥ, ਇਹ ਵੇਦ ਸ਼ਾਸਤਰਾਂ ਕਰਕੇ ਸ਼ਕਤੀ ਵਰਤੀ ਕਰਕੇ ਅਕਥ, ਇਹ ਅਗੋਚਰ ਇੰਦਰੀਆਂ ਦੇ ਅਵਿਸ਼ੇ।
ਪਤਿਤ ਉਧਾਰਨ ਨਾਮ ਤੇਰਾ,
ਇਹ ਮਹਾਰਾਜ ਆਪਦਾ ਨਾਮ ਪਾਪੀਆਂ ਦਾ ਵੀ ਉਧਾਰ ਕਰਨ ਵਾਲਾ ਹੈ।
ਅੰਤਰ ਜਾਮੀ ਨਾਨਕ ਕੇ ਸੁਆਮੀ,
ਇਹ ਸਾਰਿਆਂ ਦੇ ਘਟਾ ਘਟੇ ਅੰਦਰ ਦੀ ਜਾਣਨ ਵਾਲੇ ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡੇ ਮਾਲਕ ਪਿਆਰੇ,
ਸਰਬੱਤ ਪੂਰਨ ਠਾਕੁਰ ਮੇਰਾ।
ਤੂੰ ਸਾਰਿਆਂ ਥਾਂ ਹੀ ਪੂਰਨ ਵਿਆਪਕ ਹੈ, ਸਾਡਾ ਠਾਕੁਰ ਸੁਆਮੀ ਹੈ ਪਰਮੇਸ਼ਰ। ਇਸ ਪ੍ਰਕਾਰ ਬੇਨਤੀਆਂ ਕਰੀਏ, ਮਹਾਰਾਜ ਕਿਰਪਾ ਕਰਕੇ ਬਖਸ਼ ਲੈਣ।
ਸਰਨ ਸਮਰੱਥ ਅਕਥ ਅਗੋਚਰਾ, ਪਤਿਤ ਉਧਾਰਨ ਨਾਮ ਤੇਰਾ।
ਅਕਥ ਅਗੋਚਰ ਪਤਿ ਉਦਾਹਰਨ
ਅੰਤਰ ਜਾਮੀ ਨਾਨਕ ਕੇ ਸੁਆਮੀ, ਸਰਬੱਤ ਪੂਰਨ ਠਾਕੁਰ ਮੇਰਾ।
ਸਰਬੱਤ ਪੂਰਨ ਠਾਕੁਰ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
ਹੇ
ਧਨਾਸਰੀ ਮਹੱਲਾ ਪੰਜਵਾ, ਘਰ ਬਾਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਬੰਦਨਾ ਹਰ ਬੰਦਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਨੂੰ ਅੰਮ੍ਰਿਤ ਰੂਪ ਬਾਣੀ ਦਾ Kirtan ਭੁਜੰਗੀਆਂ ਅਤੇ ਰਾਗੀ ਸਿੰਘ ਦਰਸ਼ਨ ਸੁਨਾ ਤੋਂ, ਭਾਈ ਵਿਚਿੱਤਰ ਸੁਨਾ ਤੋਂ ਸਰਵਣ ਕੀਤਾ ਹੈ। ਹੋਰ ਵੀ ਕੋਈ ਗੁਣੀ ਗਿਆਨੀ ਜੇ ਸ਼ਬਦ Kirtan ਕਰਨਾ ਚਾਹੇ, ਜਿਵੇਂ ਗਿਆਨੀ ਇੱਥੇ ਆਏ ਹੋਏ ਹਨ ਭਾਈ ਰਤਨ ਸਿੰਘ ਜੀ, ਇਹਨਾਂ ਚਿੱਤ ਕਰੇ ਤਾਂ ਸ਼ਬਦ Kirtan ਬੇਸ਼ੱਕ ਸੁਣਾਇਆ ਕਰਨ। ਹੋਰ ਵੀ ਜੋ ਕੋਈ ਗੁਰਮੁਖ ਜਿਵੇਂ ਕੱਲ੍ਹ ਪ੍ਰਤਾਪ ਸਿੰਘ ਆਏ ਸੀ, ਉਹਨਾਂ ਨੇ ਵੀ ਸ਼ਬਦ ਪੜ੍ਹਿਆ ਸੀ। ਇਵੇਂ ਸਾਰਿਆਂ ਦਾ ਜਿਨ੍ਹਾਂ ਦਾ ਚਿੱਤ ਚਾਹਵੇ ਉਹ Kirtan ਵਿੱਚ ਹਿੱਸਾ ਲੈ ਸਕਦਾ ਹੈ ਸਾਧ ਸੰਗਤ ਜੀ। ਸੋ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਇਹ ਅੰਮ੍ਰਿਤ ਰੂਪ ਬਾਣੀ ਦੇ ਲਾਹੇ ਨੂੰ ਸੰਗਤਾਂ ਪ੍ਰਾਪਤ ਕਰਦੀਆਂ। ਉਦੋਂ ਬਾਅਦ ਗਿਆਨੀ ਗੁਰਨਾਮ ਸਿੰਘ ਜੀ ਨੇ ਸੰਗਤ ਦੀ ਮਹਿਮਾ ਤੇ ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਵਿੱਚੋਂ ਆ ਹਜੂਮੇ ਦੇ ਵਾਕਾਂ ਅਨੁਸਾਰ ਇਸ ਪ੍ਰਕਾਰ ਹੈ ਕਿ ਉਹ ਇਕੱਠ ਚੰਗਾ ਹੈ ਜਿੱਥੇ ਪਰਮੇਸ਼ਰ ਦੀ ਬੰਦਗੀ ਕੀਤੀ ਜਾਵੇ, ਉਹ ਇਕੱਠ ਚੰਗਾ ਹੈ ਜਿਸ ਥਾਂ ਵਿੱਚ ਜ਼ਿੰਦਗੀ ਸਵਾਰੀ ਜਾਵੇ, ਅਤੇ ਸਤਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਸਤਿਗੁਰੂ ਦੇ ਸਿਧਾਂਤਾਂ ਅਨੁਸਾਰ ਪਰਮ ਪਵਿੱਤਰ ਸੰਗਤ ਦੀ ਮਹਿਮਾ ਕਹੀ ਹੈ। ਇੱਕ ਸ਼ਾਹੂਕਾਰ ਦੀ ਸਾਖੀ ਸੁਣਾ ਕੇ ਆਪ ਨੂੰ, ਜਿਸ ਨੇ ਸਾਢੇ ਬਾਰਾਂ ਸਾਲ ਦੀ ਉਮਰ ਦੱਸੀ ਸੀ, ਇੱਕ ਪੁੱਤਰ ਆਗਿਆਕਾਰ ਦੱਸਿਆ ਸੀ ਸਤਸੰਗੀ, ਅਤੇ ਆਪਣੇ ਧਨ ਪੰਦਰਾਂ ਹਜ਼ਾਰ ਦੱਸੇ ਜਿਹੜਾ ਚੰਗੇ ਪਾਸੇ ਲਾਇਆ ਹੈ। ਇਹ ਸੁਣਾ ਕੇ ਸਾਖੀ ਸਮਾਪਤ ਕੀਤਾ ਹੈ। ਸਾਧ ਸੰਗਤ ਜੀ, ਸੰਗਤ ਦੇ ਤਾਈਂ ਵੱਡੇ ਭਾਗਾਂ ਨਾਲ ਸਮਾਂ ਪ੍ਰਾਪਤ ਹੋਇਆ ਹੈ। ਬਾਬਾ ਚਤਰ ਸਿੰਘ ਜੀ ਨੇ ਤੁਹਾਡੇ ਸਾਰੇ ਨਗਰ ਦੇ ਤੇ ਉਪਕਾਰ ਕਰਨ ਵਾਸਤੇ ਉਦਮ ਕੀਤਾ ਹੈ। ਸੰਗਤ ਦਾ ਪੰਦਰਾਂ ਦਿਨ ਦਾ ਇੱਥੇ ਪ੍ਰੋਗਰਾਮ ਹੈ ਅਤੇ ਬਾਬਾ ਜੀ ਭੱਠੇ ਸਾਹਿਬ ਜਾ ਕੇ ਪ੍ਰੋਗਰਾਮ ਲੈ ਕੇ ਆਏ ਸਨ, ਪਰ ਇਹਨਾਂ ਦਿਨਾਂ ਵਿੱਚ ਇਸ ਕਰਕੇ ਇੰਨੇ ਪੰਦਰਾਂ ਦਿਨ ਮਿਲੇ ਹਨ। ਬਾਕੀ ਦੇ ਜਿਹੜੇ ਦਿਨਾਂ ਹਨ ਪੰਦਰਾਂ ਵਾਲੇ ਦਿਨ ਸੰਗਤ ਨੇ ਇੱਥੋਂ ਬਾਹਮਣ ਮਾਜਰੇ ਗੁਰਦੁਆਰਾ ਦਸਮ ਪਾਤਸ਼ਾਹ ਦਾ ਛੇਵੇਂ ਪਾਤਸ਼ਾਹ ਦੇ ਉਸ ਸਥਾਨ 'ਤੇ ਪਹੁੰਚਣਾ ਹੈ। ਇਉਂ ਪ੍ਰੋਗਰਾਮ ਸਾਰੇ ਬਣੇ ਹੋਏ ਹਨ। ਜਿੰਨੇ ਕੁ ਦਿਨ ਇੱਥੇ ਸਤਸੰਗ ਦਾ ਸਮਾਗਮ ਹੈ, ਸੰਗਤਾਂ ਭਾਈ ਦੋਵੇਂ ਵਕਤ ਜੁੜ ਕੇ ਲਾਭ ਲਿਆ ਕਰੋ। ਇਹੋ ਹੀ ਗੁਰਮੁਖ ਨੇ ਆਪਾਂ ਨੂੰ ਅੱਜ ਸਰਵਣ ਕਰਾਇਆ ਹੈ। ਹੁਣ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਰੂਪ ਬਾਣੀ ਦੀ ਵਿਚਾਰ ਸੰਗਤਾਂ ਸੁਣੋ। ਸਤਿਗੁਰੂ ਮਹਾਰਾਜ ਸਾਹਿਬ ਧਨਾਸਰੀ ਰਾਗਣੀ 'ਚ ਬਾਰ੍ਹਵੇਂ ਘਰ ਵਿੱਚ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਉਚਾਰਨ ਕਰਦੇ ਨੇ, ਇੱਕ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗਰੀਬ ਨਵਾਜ ਅੰਤਰਜਾਮੀ ਸਾਨੂੰ ਪਿਆਰ ਵਾਲਾ ਉਪਦੇਸ਼ ਬਖਸ਼ਦੇ ਹਨ, ਇਸ ਪ੍ਰਕਾਰ ਆਗਿਆ ਕਰਦੇ ਹਨ।
ਬੰਦਨਾ ਹਰ ਬੰਦਨਾ।
ਜਿਸ ਪ੍ਰਕਾਰ ਕਿਸੇ ਮਹਾਤਮਾ ਨੇ ਕਿਹਾ ਹੈ, ਸੀਸ ਨਵਾਏ ਢਹਿ ਪਵੈ ਸਭ ਪਾਪਨ ਕੀ ਪੋਟ, ਤਾਂ ਤੇ ਸੀਸ ਨਵਾਈਏ ਲਗੈ ਨ ਚਮਕੀ ਚੋਟ। ਸਿਰ ਮਹਾਰਾਜ ਅੱਗੇ ਝੁਕਾਉਣੇ ਕਰਕੇ ਪਾਪਾਂ ਦੀ ਪੰਡ ਸਾਰੀ ਡਿੱਗ ਪੈਂਦੀ ਹੈ। ਇਸ ਕਰਕੇ ਸਿਰ ਮਹਾਰਾਜ ਅੱਗੇ ਝੁਕਾਉਣਾ ਚਾਹੀਦਾ, ਜਿਸ ਕਰਕੇ ਜਮਾਂ ਦੀ ਚੋਟ ਨਾ ਲੱਗੇ। ਫਰੀਦ ਜੀ ਨੇ ਕਿਹਾ, ਸਾ ਫਰੀਦ ਜੀ ਕਹਿੰਦੇ, ਜੋ ਸਿਰ ਸਾਈਂ ਨਾ ਦੇਵੈ ਸੋ ਸਿਰ ਕੀਜੈ ਕਾਇ, ਕੁੰਨੇ ਹੇਠ ਜਲਾਈਏ ਬਾਲਣ ਸੰਦੇ ਥਾਇ। ਸਤਿਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਨੇ ਕਿਹਾ ਹੈ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ, ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਭਾਈ ਗੁਰਦਾਸ ਜੀ ਨੇ ਵੀ ਫਰਮਾਇਆ ਹੈ, ਧਿਰਗ ਸਿਰ ਜੋ ਗੁਰ ਨਾ ਨਿਵੈ ਗੁਰ ਲੱਗੈ ਨਾ ਚਰਣੀ। ਜੋ ਸਤਿਗੁਰੂ ਦੇ ਚਰਨਾਂ ਦੇ ਪਿਆਰ 'ਚ ਨਹੀਂ ਜੁੜਦਾ, ਨਹੀਂ ਝੁਕਦਾ, ਉਹ ਧੁਰਕਾਰ ਯੋਗ ਸਿਰ ਹੈ। ਸਾਧ ਸੰਗਤ ਜੀ, ਇਸ ਪ੍ਰਕਾਰ ਦੇ ਬਚਨ ਹਨ ਸੀਸ ਝੁਕਾਉਣ ਵਾਸਤੇ। ਪਰ ਨਾਲ ਪਹਿਲੇ ਪਾਤਸ਼ਾਹ ਨੇ ਇਹ ਵੀ ਬਚਨ ਕਹੇ ਹੈ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ, ਸੀਸ ਨਿਵਾਇ ਕਿਆ ਥੀਐ ਜਦ ਦੇ ਕੁਸੁੱਧੇ ਜਾਹੇ। ਅਪਰਾਧੀ ਆਦਮੀ ਜਿਵੇਂ ਹਰਨ ਨੂੰ ਮਾਰਨ ਵਾਲਾ ਸ਼ਿਕਾਰੀ ਜਦੋਂ ਸਿਸਤ ਬੰਨ੍ਹਦਾ ਹੈ, ਉਹ ਨਿਉਂਦਾ ਹੈ, ਉਹ ਸਿਜਦੇ ਨਹੀਂ ਕਰਦਾ ਹੈ ਹਰਨ ਦੇ ਤਾਈਂ, ਉਹ ਤਾਂ ਸਿਸਤ ਬੰਨ੍ਹਦਾ ਹੈ ਸ਼ਿਕਾਰ ਵਾਸਤੇ। ਇਉਂ ਜਿਹੜੇ ਲੋਕ ਪਖੰਡ ਦੇ ਨਾਲ ਝੁਕਦੇ ਹੈ ਦੁਨੀਆ ਨੂੰ ਆਪਦੇ ਮਗਰ ਲਾਉਣ ਵਾਸਤੇ, ਉਹ ਤਾਂ ਜਿਵੇਂ ਹਰਨਾਂ ਨੂੰ ਮਾਰਨ ਵਾਲਾ ਸ਼ਿਕਾਰੀ ਝੁਕਦਾ ਇਹ ਜਿਹੇ ਹੈ। ਜਾਂ ਉਹਨਾਂ ਨੂੰ ਇਉਂ ਕਹਿ ਸਿਜਦੇ ਕਰੇ ਅਨੇਕ ਤੋਪਚੀ ਕਵਟ ਭੇਸ, ਉਸ ਦੀ ਅਨੇਕ ਦਾ ਨਵਾਬਤ ਹੈ ਸੀਸ ਕੋ। ਸਿਜਦੇ ਕਰਦੇ ਅਨੇਕਾਂ, ਜਿਵੇਂ ਤੋਪਚੀ ਛਲ ਦੇ ਭੇਸ ਨਾਲ ਸਿਸਤ ਬੰਨ੍ਹਦਾ ਹੈ, ਉਹ ਕੋਈ ਦੁਸ਼ਮਣ ਦੇ ਅੱਗੇ ਮੱਥਾ ਨਹੀਂ ਟੇਕਦਾ ਹੁੰਦਾ, ਉਹ ਸਿਸਤ ਬੰਨ੍ਹਦਾ ਹੈ। ਇਸ ਤਰ੍ਹਾਂ ਦੇ ਸਿਜਦੇ ਕਰਨ ਨਾਲ ਕੁਝ ਲਾਭ ਨਹੀਂ ਹੈ। ਅਤੇ ਤੋਪਚੀ ਅਨੇਕ ਦਾ ਨਵਾਬਤ ਹੈ ਸੀਸ ਕੋ, ਤੋਪਚੀ ਲੋਕ ਸਿਰ ਝੁਕਾਉਂਦੇ ਰਹਿੰਦੇ ਤੋਪ ਦੀ ਸਿਸਤ ਬੰਨ੍ਹਣ ਵਾਸਤੇ। ਇਸੇ ਪ੍ਰਕਾਰ ਕਹਾਂ ਪਇਓ ਮਲ ਜੋ ਪੈ ਕਾਢ ਤੇ ਅਨੇਕ ਡੰਡ, ਕੀ ਹੋ ਗਿਆ? ਸੋਤਨਾ ਡੰਡੌਤ ਅਸ਼ਟਾਂਗ ਅਠਤੀਸ ਕੋ। ਜੇ ਡੰਡੇ ਵੱਲ ਲੰਮਾ ਪੈ ਕੇ ਅਥਿਤਾ ਅਭਿਆਗਤਾਂ ਦੇ ਈਸ਼ਰ ਵਾਹਿਗੁਰੂ ਅੱਗੇ ਨਮਸਕਾਰ ਨਹੀਂ ਕਰਦਾ, ਤੇ ਪਹਿਲਵਾਨ ਥੋੜੇ ਡੰਡਾ ਬੈਠਕਾਂ ਕੱਢਦੇ ਐ, ਉਹ ਵੀ ਉਹ ਜਿਹਾ ਡੰਡਾ ਡੰਡ ਕੱਢਣ ਵਾਲਾ ਆਦਮੀ ਸਮਝਣਾ ਚਾਹੀਦਾ ਹੈ। ਇਸੇ ਪ੍ਰਕਾਰ ਆਗ ਮੈਂ ਜਿਹੜੇ ਤੇ ਗਤ ਰਾਂਡ ਕੀ ਪਰਤ ਕਰ, ਇਸੇ ਪ੍ਰਕਾਰ ਬਚਨ ਹੈ। ਅੱਗ ਦੇ ਜਲਣ ਵਿੱਚ ਕਈ ਅੱਗ 'ਚ ਸੜ ਜਾਂਦੇ ਹੈ, ਜਿਹੜੀਆਂ ਵਿਭਚਾਰ ਕਰਨ ਵਾਲੀਆਂ ਨੇ ਉਹ ਵੀ ਅੱਗ 'ਚ ਸੜੀ ਜਾਂਦੀਆਂ ਹਨ, ਕਿਹੜਾ ਉਹ ਮੁਕਤ ਹੋ ਜਾਂਦੀਆਂ ਹਨ। ਇਸੇ ਤਰ੍ਹਾਂ ਜਿਹੜੇ ਪਤਾਲ 'ਚ ਗੁਫਾ ਬਣਾ ਕੇ ਬੈਠਦੇ ਹੈ, ਪਤਾਲ ਕੇ ਵਾਸੀ ਕਿਉਂ ਭੁਜੰਗ ਨਾ ਤਰਤ ਹੈ, ਉਹ ਸੱਪ ਪਤਾਲਾਂ 'ਚ ਹੀ ਰਹਿੰਦੇ, ਉਹ ਕਿਉਂ ਨਹੀਂ ਤਰ ਜਾਂਦੇ? ਇਸ ਕਰਕੇ ਪਖੰਡ ਛੱਡਣ ਦੀ ਆਗਿਆ ਹੈ, ਸਚਾਈ ਧਾਰਨ ਦੀ ਆਗਿਆ ਹੈ ਸੱਚੇ ਪਾਤਸ਼ਾਹ ਦੀ। ਸਚਾਈ ਨਾਲ ਮਹਾਰਾਜ ਕਹਿੰਦੇ ਆ ਨਮਸਕਾਰ ਕਰੋ।
ਬੰਦਨਾ ਹਰ ਬੰਦਨਾ।
ਹਜ਼ੂਰ ਕਹਿੰਦੇ ਬੰਦਨਾ ਹਰ ਬੰਦਨਾ, ਹੇ ਭਾਈ ਜੇ ਬੰਦਨਾ ਨਮਸਕਾਰ ਕਰਨੀ ਹੈ ਤਾਂ ਹਰੀ ਅਕਾਲ ਪੁਰਖ ਵਾਹਿਗੁਰੂ ਨੂੰ ਬੰਦਨਾ ਕਰ, ਵਾਹਿਗੁਰੂ ਅੱਗੇ ਸਿਰ ਝੁਕਾਉਣਾ ਕਰ। ਜਿਵੇਂ ਸਾਹਿਬਜ਼ਾਦਿਆਂ ਨੇ, ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਅਤੇ ਬਾਬਾ ਜੋਰਾਵਰ ਸਿੰਘ ਜੀ ਨੌ ਸਾਲ ਦੀ ਉਮਰ ਵਾਲਿਆਂ ਨੇ ਸਰਹੰਦ ਵਿੱਚ ਜਦੋਂ ਸੁੱਚੇ ਨੰਦ ਝੂਠੇ ਨੰਦ ਨੂੰ ਕਿਹਾ ਸੀ ਕਿ ਨਵਾਬ ਅੱਗੇ ਸਲਾਮ ਕਰੋ, ਸਾਹਿਬਜ਼ਾਦਿਆਂ ਨੇ ਕਿਹਾ ਸੀ ਸਾਡਾ ਸਿਰ ਗੁਰੂ ਸਾਹਿਬ ਨੂੰ ਦਿੱਤਾ ਹੋਇਆ ਹੈ, ਅਕਾਲ ਪੁਰਖ ਨੂੰ ਅਰਪਣ ਹੋ ਚੁੱਕਾ ਹੈ, ਇਹ ਸਿਰ ਮਹਾਰਾਜ ਤੋਂ ਬਿਨਾਂ ਨਹੀਂ ਸਾਡਾ ਕਿਸੇ ਅੱਗੇ ਝੁਕਣਾ। ਅਤੇ ਉਸ ਵੇਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੁਲਾਈ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਜਿਵੇਂ ਸਾਹਿਬਜ਼ਾਦਿਆਂ ਨੂੰ ਗੁਰੂ ਸਾਹਿਬ ਦੀ ਫਤਿਹ ਬੁਲਾਈ ਸੀ ਤੇ ਨਵਾਬ ਨੂੰ ਨਹੀਂ ਸਲਾਮ ਕੀਤੀ ਝੁੱਕ ਕੇ, ਇਹ ਹੈ ਧਰਮ ਦੀ ਗੱਲ। ਇਸੇ ਪ੍ਰਕਾਰ ਸਾਧ ਸੰਗਤ ਜੀ ਭਗਤ ਨਾਮਦੇਵ ਜੀ ਨੂੰ ਇਹਦੀ ਮਾਂ ਨੇ ਕਿਹਾ ਸੀ ਕਿ ਹੇ ਪੁੱਤਰ ਤੂੰ ਐਂ ਕਰ, ਮੁਸਲਮਾਨ ਬਣ ਜਾ ਅਤੇ ਜਿਉਂਦਾ ਰਹੇਗਾ, ਮੈਂ ਤੈਨੂੰ ਵੇਖਦੀ ਰਹੂੰ। ਨਾਮਦੇਵ ਨੂੰ ਜਵਾਬ ਦੇਤਾ, ਨਾ ਹੋ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਂ ਹੈ, ਪਿੰਡ ਪਰੇ ਤੋਂ ਹਰ ਗੁਣ ਗਾਏ। ਹੇ ਮਾਤਾ, ਮੈਂ ਤੇਰਾ ਪੂੰਗੜਾ ਬੱਚਾ ਨਹੀਂ, ਤੂੰ ਮੇਰੀ ਮਾਂ ਨਹੀਂ ਜਿਹੜੀ ਮੈਨੂੰ ਧਰਮ ਤੋਂ ਗਿਰਾਉਣੀ ਹੈ। ਜੇ ਮੇਰਾ ਸਰੀਰ ਡਿੱਗੂ ਤਾਂ ਵੀ ਮਹਾਰਾਜ ਦੇ ਗੁਣ ਗਾਉਂਦਾ ਰਹੂੰ ਮੈਂ ਤਾਂ। ਇਸ ਪ੍ਰਕਾਰ ਸਾਧ ਸੰਗਤ ਜੀ, ਉਸ ਵੇਲੇ ਬਾਦਸ਼ਾਹ ਨੇ ਹੰਕਾਰ ਨਾਲ ਕਿਹਾ ਕਿ ਵੇਖੋ ਕਾਜੀ ਮੁੱਲਾ ਕਰੇ ਸਲਾਮ, ਇਨ ਹਿੰਦੂ ਮੇਰਾ ਮਲਿਆ ਮਾਨ। ਕਾਜੀ ਮੁਲਾਣੇ ਮੈਨੂੰ ਸਲਾਮਾਂ ਕਰਦੇ ਐ, ਇਹ ਨਾਮਦੇਵ ਮੈਨੂੰ ਸਲਾਮ ਨਹੀਂ ਕਰਦਾ, ਇਹਦਾ ਮੇਰਾ ਮਾਣ ਹੀ ਮਣ ਛੱਡਿਆ, ਮਲ ਛੱਡਿਆ। ਇਹੋ ਜਿਹੇ ਜਦੋਂ ਧਰਮ ਦੀ ਔਕੜ ਦਾ ਵੇਲਾ ਪਵੇ, ਉਦੋਂ ਆਪਣੇ ਭਈ ਮਹਾਰਾਜ ਤੋਂ ਬਿਨਾਂ ਕਿਸੇ ਅੱਗੇ ਨਹੀਂ ਸਿਰ ਝੁਕਾਉਣਾ, ਕਿਸੇ ਦੀ ਹਕੂਮਤ ਦੀ ਹੈਕੜ ਵਿੱਚ ਆ ਕੇ। ਇਹ ਵੀ ਨਾਲ ਸਿੱਖਿਆ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ। ਸੋ ਇੱਥੇ ਫਰਮਾਉਂਦੇ ਹਨ,
ਬੰਦਨਾ ਹਰ ਬੰਦਨਾ।
ਹੇ ਭਾਈ, ਜੇ ਬੰਦਨਾ ਕਰਨੀ ਹੈ ਤਾਂ ਹਰੀ ਅਕਾਲ ਪੁਰਖ ਨੂੰ ਬੰਦਨਾ ਕਰੋ, ਵਾਹਿਗੁਰੂ ਨੂੰ ਬੰਦਨਾ ਕਰਨੇ ਕਰਕੇ ਬੰਦਨਾ ਹਰ ਬੰਦਨਾ। ਜਦੋਂ ਤੁਸੀਂ ਮਹਾਰਾਜ ਦੇ ਅੱਗੇ ਸਿਰ ਵੇਚੋਗੇ, ਨਮਸਕਾਰ ਕਰੋਗੇ, ਉਦੋਂ ਹਰੇਕ ਹੀ ਤੁਹਾਨੂੰ ਮੱਥਾ ਟੇਕੂਗਾ, ਸਾਰੀ ਦੁਨੀਆ ਤੁਹਾਡੇ ਚਰਨਾਂ ਦੀ ਧੂੜ ਬਣੇਗੀ। ਜਦੋਂ ਮਹਾਰਾਜ ਨੂੰ ਬੰਦਨਾ ਕਰੋਗੇ, ਹਰੇਕ ਹੀ ਬੰਦਨਾ ਕਰੇਗਾ। ਬੰਦਨਾ ਹਰ ਬੰਦਨਾ, ਜੋ ਬੰਦਨਾ ਕਰਨੀ ਹਰੀ ਨੂੰ, ਇਹ ਸਾਧ ਸੰਗਤ ਜੀ ਬੰਦਨਾ ਨੂੰ ਬੰਦ ਫਾਰਸੀ 'ਚ ਨਾਮ ਬੰਦੀ ਖਾਨੇ ਦਾ ਨਾਮ ਹੈ। ਸੋ ਹਰ ਬੰਦਨਾ ਉਹ ਮਹਾਰਾਜ ਸਾਹਿਬ ਸਾਰੇ ਬੰਦੀਆਂ ਬੰਦੀ ਖਾਨੇ ਨੂੰ ਹਰ ਦੇਵੇਗਾ, ਮੇਟ ਦੇਵੇਗਾ। ਤੁਸੀਂ ਕਿਸੇ ਬੰਦੀ ਖਾਨੇ 'ਚ, ਮਾਤਾ ਦੇ ਗਰਭ ਦੇ ਬੰਦੀ ਖਾਨੇ 'ਚ, ਜੇਲ੍ਹ ਦੇ ਬੰਦੀ ਖਾਨੇ 'ਚ, ਨਰਕ ਦੇ ਬੰਦੀ ਖਾਨੇ 'ਚ ਨਹੀਂ ਪਏ ਰਹੋਗੇ। ਸਾਰੇ ਬੰਦੀ ਖਾਨਿਆਂ ਨੂੰ ਮਹਾਰਾਜ ਹਰ ਦੇਵੇਗਾ, ਮੇਟ ਦੇਵੇਗਾ। ਹਰ ਬੰਦਨਾ, ਬੰਦਨਾ ਹਰ ਬੰਦਨਾ, ਜੋ ਬੰਦਨਾ ਕਰਦੇ ਹਰੀ ਨੂੰ, ਉਹ ਸਾਧ ਸੰਗਤ ਜੀ ਬੰਦ ਨਾ, ਫਿਰ ਉਹ ਨਰਕ ਦੇ ਵਿੱਚ ਪੈ ਕੇ ਬੰਦ ਕੈਦ ਨਹੀਂ ਹੁੰਦੇ, ਫਿਰ ਉਹ ਜੂਨਾਂ 'ਚ ਪੈ ਕੇ ਬੰਦ ਨਹੀਂ ਹੁੰਦੇ। ਅਤੇ ਉਹ ਸਾਧ ਸੰਗਤ ਜੀ ਬੰਦ ਨਾ, ਉਹਨਾਂ ਨੂੰ ਕੋਈ ਰੋਕ ਨਹੀਂ ਪਾ ਸਕਦਾ। ਜਿੱਥੇ ਉਹ ਜਾਵੇ ਤਿੱਥੇ ਉਹ ਸੁਰਖਰੂ, ਉਸ ਕਾ ਮੂੰਹ ਡਿਠੇ ਸਭ ਪਾਪੀ ਤਰਿਆ। ਸਾਰੀ ਦੁਨੀਆ ਜੋ ਸੁਤੰਤਰ ਰਹਿੰਦੇ ਹਨ, ਉਹਨੂੰ ਕਿਸੇ ਪ੍ਰਕਾਰ ਦਾ ਕੋਈ ਰੁਕਾਵਟ ਨਹੀਂ ਪਾ ਸਕਦਾ। ਅੰਤਰਮੁਖ ਬਿਰਤੀ ਵਿੱਚ ਕਖਾਇ ਦੋਖ ਜਿਹੜੇ ਆ, ਰਾਗ ਦ્વੈਖ ਆਦਿਕ, ਇਹ ਵੀ ਕਿਸੇ ਪ੍ਰਕਾਰ ਸਾਧ ਸੰਗਤ ਜੀ ਰਾਗ ਦ્વੈਖ ਬਿਰਤੀ ਨੂੰ ਜਾਂਦੀ ਹੋਈ ਨੂੰ ਬ੍ਰਹਮਾਕਾਰ ਹੁੰਦੀ ਨੂੰ ਰੁਕਾਵਟ ਨਹੀਂ ਪਾ ਸਕਦੇ। ਕਾਮ ਕ੍ਰੋਧ ਵੀ ਰੁਕਾਵਟ ਨਹੀਂ ਪਾ ਸਕਦੇ, ਇਉਂ ਬੰਦ ਨਹੀਂ ਕਰ ਸਕਦੇ। ਜਦੋਂ ਵਾਹਿਗੁਰੂ ਵੱਲ ਨੂੰ ਸਰੂਪ ਦੀ ਅਭਿਆਸਨ ਹੋ ਕੇ ਬਿਰਤੀ ਚੱਲਦੀ ਹੈ, ਉਦੋਂ ਕਿਸੇ ਪ੍ਰਕਾਰ ਦਾ ਬੰਦ ਨਹੀਂ ਪੈ ਸਕਦਾ।
ਤੇ ਮਹਾਰਾਜ ਸਾਹਿਬ ਹਰੀ ਉਹਦੇ ਬੰਧਨਾਂ ਨੂੰ ਹਰ ਦਿੰਦਾ ਹੈ, ਮੇਟ ਦਿੰਦਾ ਹੈ। ਹੇ ਭਾਈ, ਬੰਧਨਾਂ 'ਚੋਂ ਨਮਸਕਾਰ ਕਰਨੀ, ਪਰਮੇਸ਼ਰ ਨੂੰ ਹੀ ਬੰਦਨਾ ਕਰਨੀ ਯੋਗ ਹੈ।
ਗੁਣ ਗਾਵੋ ਗੋਪਾਲ ਰਾਏ।
ਗੁਣਾਂ ਨੂੰ ਗਾਇਆ ਕਰੋ ਭਾਈ, ਜੇ ਗੁਣ ਗਾਉਣੇ ਕਿਸੇ ਬੰਦੇ ਦੇ ਗੁਣ ਨਾ ਗਾਇਆ ਕਰੋ। ਗੋਪਾਲ ਦਾ ਪ੍ਰਿਥਵੀ ਦਾ ਰਾਜ ਉਹ ਪਾਤਸ਼ਾਹ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਪਾਲਣ ਵਾਲਾ, ਰਾ ਪ੍ਰਕਾਸ਼ ਰੂਪ ਰਾਜਾ ਹੈ ਜੋ, ਉਸ ਵਾਹਿਗੁਰੂ ਦੇ ਗੁਣ ਗਾਇਆ ਕਰੋ। ਗੁਣ ਗਾਉਣੇ ਕਰਕੇ ਕੀ ਫਲ? ਗੁਣ ਗਾਵਤ ਹੋਵਤ ਪ੍ਰਗਾਸ। ਮਹਾਰਾਜ ਦੇ ਗੁਣ ਗਾਉਣੇ ਕਰਕੇ ਹਿਰਦੇ 'ਚ ਗਿਆਨ ਦਾ ਪ੍ਰਕਾਸ਼ ਹੋਵੇਗਾ, ਫਿਰ ਚਰਨ ਕਮਲ ਮਾ ਹੋਏ ਨਿਵਾਸ, ਇਹ ਗੁਣਾਂ ਦੇ ਗਾਉਣ ਦਾ ਫਲ ਹੋਵੇਗਾ।
ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ।
ਇਹ ਤਾਂ ਬਹੁਤ ਜਿਨ੍ਹਾਂ ਦੇ ਉੱਤਮ ਭਾਗ ਹੈ, ਉਹਨਾਂ ਨੂੰ ਸ੍ਰੀ Guru_Nanak_Dev ਮਹਾਰਾਜ ਸਾਹਿਬ ਮਿਲੇ ਹਨ, ਅਕਾਲ ਮੂਰਤ ਗੁਰਦੇਵ ਹਨ।
ਕੋਟ ਕੋਟ ਪਰਾਧ ਮਿਟੇ ਹਰ ਸੇਵਾ।
ਮਹਾਰਾਜ ਸਾਹਿਬ ਜੀ ਦੀ ਕਿਰਪਾ ਕਰਕੇ ਕਰੋੜਾਂ ਉਹਨਾਂ ਦੇ ਅਪਰਾਧ ਔਗਣ ਮਿਟ ਗਏ, ਜਿਨ੍ਹਾਂ ਨੇ ਹਰੀ ਦਾ ਸੇਵਨ ਭਜਨ ਕੀਤਾ ਹੈ।
ਚਰਨ ਕਮਲ ਜਾ ਕਾ ਮਨ ਰਾਪੈ।
ਜਿਨ੍ਹਾਂ ਦਾ ਮਨ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ ਰਾਪੈ ਰੰਗਿਆ ਜਾਂਦਾ ਹੈ।
ਸੋਗ ਅਗਨ ਤਿਸ ਜਨ ਨਾ ਵਿਆਪੈ।
ਉਹ ਚਰਨ ਪੂਜਨੀਕ ਹੈ, ਕਵਲਵਤ ਪ੍ਰਕਾਸ਼ਮੈ ਹੈ, ਚਰਨ ਅਧਿਸ਼ਟਾਨ ਸਰੂਪ ਹੈ, ਕਵਲਵਤ ਨਿਰਲੇਪ ਰਹਿਣ ਵਾਲਾ ਹੈ, ਜਿਨ੍ਹਾਂ ਦਾ ਮਨ ਉਸ ਵਿੱਚ ਰੰਗਿਆ ਜਾਂਦਾ ਹੈ।
ਸੋਗ ਅਗਨ ਤਿਸ ਜਨ ਨਾ ਵਿਆਪੈ।
ਉਹਨਾਂ ਜਨਾਂ ਪੁਰਸ਼ਾਂ ਨੂੰ ਸੋਗ ਜਿਹੜਾ ਤਰਤੀ ਸ਼ੋਕ ਮਾਤਰ ਆਤਮ ਬਿਤ, ਆਤਮ ਬਿਤ ਜਿਹੜਾ ਸ਼ੋਕ ਮਾਤਰ ਸੰਸਾਰ ਤੋਂ ਤਰ ਜਾਂਦਾ ਹੈ। ਇਹ ਸੋਗ ਅੱਗ ਦੀ ਨਿਆਈ ਸਾੜਨ ਵਾਲਾ ਹੈ ਆਦਮੀ ਨੂੰ। ਸੋਗ ਦੀ ਅੱਗ ਉਸ ਜਨ ਪੁਰਖ ਨੂੰ ਨਹੀਂ ਵਿਆਪਦੀ ਲੱਗਦੀ।
ਸਾਗਰ ਤਰਿਆ ਸਾਧੂ ਸਾਧੂ ਸੰਗੇ।
ਸਾਧੂਆਂ ਦੀ ਸੰਗਤ ਕਰਕੇ ਸੰਸਾਰ ਸਮੁੰਦਰ ਤੋਂ ਤੇ ਸਾਧੂ ਸੰਗੇ ਨਾ ਪਾਠ ਜੀ ਪੋਥੀਆਂ ਦੇਖੋ, ਹਾਂਜੀ, ਇਸ ਬੀੜ ਛਪਿਆ ਨਹੀਂ ਹੈ। ਸਾਧ ਮੁਕਤਾ ਹੀ ਹੈ, ਸਾਧੂ ਸੰਗੇ ਲਾ ਦਿਓ,
ਸਾਗਰ ਤਰਿਆ ਸਾਧੂ ਸੰਗੇ।
ਸਾਧੂ ਹੈ ਨਾ ਪਾਠ ਹੈਗਾ ਨਾ। ਮਹਾਤਮਾ ਦੀ ਸੰਗਤ ਕਰਕੇ ਉਹ ਸੰਸਾਰ ਸਮੁੰਦਰ ਤੋਂ ਪੁਰਖ ਤਰ ਗਿਆ ਹੈ।
ਨਿਰਭਉ ਨਾਮ ਜਪੋ ਹਰ ਰੰਗੇ।
ਆ ਕਲਮ ਦੇ ਦਿਓ, ਲਾ ਦੇਣ। ਨਿਰਭਉ ਹੋ ਕੇ ਨਾਮ ਜਪੋ ਹਰੀ ਦਾ ਪ੍ਰੇਮ ਕਰਕੇ, ਪ੍ਰੇਮ ਦੇ ਰੰਗ ਕਰਕੇ।
ਪਰ ਧਨ ਦੂਖ ਕਿਛ ਪਾਪ ਨਾ ਫੇੜੇ।
ਇੱਕ ਤਾਂ ਪਰਾਏ ਧਨ ਦੀ ਇੱਛਾ ਨਾ ਰੱਖੋ, ਵੇਖ ਕੇ ਸੜੋ ਨਾ ਵੀ ਇਹਨਾਂ ਕੋਲੇ ਧਨ ਕਿਉਂ ਹੈ, ਇਹਨਾਂ ਧਨ ਸਾਡੇ ਕੋਲੇ ਆ ਜੇ, ਤੇ ਕਿਸੇ 'ਚ ਦੋਸ਼, ਕਿਸੇ ਪ੍ਰਕਾਰ ਦੇ ਦੋਸ਼ ਨਾ ਰੋਪਣ ਕਰੋ ਅਣਹੋਏ, ਤੇ ਪਾਪ ਨਾ ਫੇੜੇ, ਪਾਪ ਨਾ ਕਰੋ। ਗੁਰੂ ਸਾਹਿਬ ਦੀ ਆਗਿਆ ਤੋਂ ਉਲਟ ਕੰਮ ਕਰਨੇ ਪਾਪ ਹਨ, ਕੋਈ ਫੇੜੇ ਕਰੇ ਨਾ ਪਾਪਾਂ ਨੂੰ।
ਜਮ ਜੰਦਾਰ ਨਾ ਆਵੈ ਨੇੜੇ।
ਉਹਨਾਂ ਦੇ ਸਾਧ ਸੰਗਤ ਜੀ ਜਮ ਜਿਹੜਾ ਹੈ ਨਾ, ਜਿੰਦਾਰ ਜਲਾਦ, ਚੰਡਾਲ ਉਹਨਾਂ ਦੇ ਨੇੜੇ ਨਹੀਂ ਆ ਸਕਦਾ। ਤੇ ਜਿੰਦਾਰ ਨਾਉ ਜਿੰਦ ਦਾ ਵੈਰੀ ਜਿਹੜਾ ਜਮ ਹੈ, ਜਿੰਦਾਰ ਨਾਉ ਡੰਡੇ ਦਾ ਸੰਪਰਦਾ ਵਿੱਚ ਡੰਡਾ ਲੈ ਕੇ ਜਮ ਨੇੜੇ ਨਹੀਂ ਆ ਸਕਦਾ ਉਹਨਾਂ ਦੇ।
ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ।
ਸਤਿਗੁਰੂ ਜੀ ਕਹਿੰਦੇ ਤ੍ਰਿਸ਼ਨਾ ਦੀ ਅੱਗ ਉਹਨਾਂ ਦੇ ਅੰਦਰੋਂ ਪਰਮੇਸ਼ਰ ਨਾਮ ਦੇ ਜਲ ਕਰਕੇ ਆਪ ਹੀ ਬੁਝਾ ਦਿੱਤੀ, ਮੇਟ ਦਿੱਤੀ ਹੈ।
ਨਾਨਕ ਉਧਰੇ ਪ੍ਰਭ ਸਰਣਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਦੀ ਸ਼ਰਨ ਪੈ ਕੇ ਉਹ ਗੁਰਮੁਖ ਉਧਰ ਗਏ ਹਨ।